ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਾਲਮੀਕ ਸ਼ਕਤੀ ਜਿੰਦਾਬਾਦ! ਵਾਲਮੀਕ ਸ਼ਕਤੀ ਜਿੰਦਾਬਾਦ! ਵਾਲਮੀਕ ਚੌਕ ਜਿੰਦਾਬਾਦ!
ਮੇਰੇ ਵਿੱਚ ਪੁੱਜੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਮੇਰਾ 12 ਸਾਲ ਦਾ ਬੇਟਾ ਗੁਰਦੁਆਰਾ ਸਾਹਿਬ ਦੇ ਵਿੱਚ ਖੇਡਣ ਗਿਆ, 5 ਵਜੇ ਗਿਆ ਘਰ ਤੋਂ, ਅਸੀਂ 6 ਵਜੇ ਉਸਦੀ ਭਾਲ ਕਰਨੀ ਸ਼ੁਰੂ ਕੀਤੀ। ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਬੱਚਾ ਖੇਡਣ ਗਿਆ, ਵਾਪਸ ਨਹੀਂ ਆਇਆ।
ਵੇਖੋ ਜੀ, ਇਹ ਲੇਡੀਜ਼ ਨਾਲ ਕਿਸ ਤਰ੍ਹਾਂ ਬੋਲ ਰਿਹਾ ਜੀ, ਇਹ ਇਦਾਂ ਹੀ ਇਹ ਘਰ ਦੇ ਨਾਲ ਬੋਲਦੇ ਆ।
ਕੀ ਨਾਂ ਜੀ ਵੀਰ ਜੀ?
ਨਰਵੈਲ ਸਿੰਘ ਹੈ ਜੀ ਮੇਰਾ।
ਪਿੰਡ ਕਿਹੜਾ ਜੀ?
ਮੇਰਾ ਪਿੰਡ Pahuwind ਸਾਹਿਬ ਜੀ।
ਅੱਜ ਭਿੱਖੀਵਿੰਡ ਚੌਂਕ 'ਚ ਧਰਨਾ ਦੇਣ ਡਿਆ ਜੀ, ਕਿਹਦੇ ਸਬੰਧ 'ਚ?
ਇਹ ਸਾਡਾ ਜੀ ਬੱਚਾ ਪਿੰਡ Pahuwind ਤੋਂ 3 ਤਰੀਕ ਤੋਂ ਚੁੱਕਿਆ ਗਿਆ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ SHO Bhikhiwind ਦਰਖਾਸਤ ਦੇ ਚੁੱਕੇ ਹਾਂ ਜੀ, DSP Bhikhiwind ਦਰਖਾਸਤ ਦੇ ਚੁੱਕੇ ਹਾਂ, SSP ਸਾਹਿਬ ਨੂੰ ਦਰਖਾਸਤ ਦੇ ਚੁੱਕੇ, ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਹਾਂ। DC ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ। ਉੱਥੇ ਸਾਡੇ ਸਾਰੇ ਆਧਾਰ ਕਾਰਡ ਇਹਨਾਂ ਪਰਿਵਾਰ ਦੇ ਲਏ ਆ। ਉੱਥੋਂ ਵੀ ਜਿਹੜੀ ਰਿਪੋਰਟ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ। ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਸਾਡਾ ਬੱਚਾ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ। ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ 'ਚ ਕੱਢ ਲਿਆ ਜੀ। ਉਹਦੇ ਤਹਿਤ ਜੇ ਬੱਚਾ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤੇ ਫਿਰ ਸਾਡਾ ਬੱਚਾ ਪਿੰਡ ਤੋਂ ਚੁੱਕਿਆ ਗਿਆ ਜੀ।
CCTV ਕੋਈ ਫੋਟੋ ਸਾਹਮਣੇ ਆਈ ਹੈ?
ਦੋ ਫੋਟੋਆਂ ਸਰ ਜੀ ਇਹਨਾਂ ਨੂੰ CCTV ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ।
ਕਿਉਂ ਤੁਸੀਂ ਦਿੱਤੀਆਂ ਕਢਾ ਕੇ ਕਿ ਇਹਨਾਂ ਨੇ ਨਹੀਂ ਕਢਾਈਆਂ?
ਅਸੀਂ ਕਢਾਈਆਂ ਨੇ। ਇਹ ਨਾਲ ਗਏ ਜੀ, SHO ਸਾਹਿਬ ਖੁਦ ਨਾਲ ਗਏ ਆ। ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ, ਕੱਢ ਕੇ ਦਿੱਤੀ ਆ। ਇੱਕ ਇਹ ਨਾਲ ਗਏ ਜੀ, ਜਿਹਦੇ ਵਿੱਚ ਵੀਡੀਓ ਦੇ ਵਿੱਚ SHO ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਟਰਸਾਈਕਲ ਦੇ ਵਿੱਚ ਲਾਲ ਰੰਗ ਦੀ ਟੀ-ਸ਼ਰਟ ਪਾ ਕੇ।
ਜਿਹੜੀ CCTV ਜੋ ਫੁਟੇਜ 'ਚ ਮੋਟਰਸਾਈਕਲ ਵਰਤੇ ਗਿਆ, ਕੀ ਉਹਨਾਂ ਦੀ ਪੰਜਾਬ ਪੁਲਿਸ ਵੱਲੋਂ ਪਛਾਣ ਕੀਤੀ ਗਈ ਕਿ ਨਹੀਂ ਹੈ ਜੀ? ਕੀ ਮੰਗ ਕਰਦੇ ਜੇ ਤੁਸੀਂ ਹੁਣ?
ਮੰਗ ਇਹੋ ਹੀ ਕਰਦੇ ਆ ਜੀ, ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ, ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਚੀਜ਼ ਤੇ ਸਖਤ ਤੋਂ ਸਖਤ ਕਾਰਵਾਈ ਤੇ ਰਾਤੋਂ ਦਿਨ ਨਾ ਚੜਨ ਦੇਣ ਜੀ ਕਿ ਸਾਡਾ ਬੱਚਾ 24 ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ। ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਤੇ ਜੇ ਨਹੀਂ ਹਟਦੇ ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ। ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ। ਇੱਕ ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਜੀ ਸਦਕੇ ਕਰਨ ਜੀ, ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ। ਇੱਥੇ ਹੀ ਕਰਨ, ਇੱਥੋਂ ਹੀ ਸਾਨੂੰ ਜੇਲ੍ਹ ਭੇਜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜਿੰਨੇ ਮੇਰੇ ਭਰਾ ਮੇਰੇ ਵਾਲਮੀਕ ਸੰਸਥਾ ਤੋਂ ਮੇਰੇ ਆਏ ਆ ਜੀ, ਜੋ ਮੇਰੇ ਪਿੰਡ ਤੋਂ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਸਾਰਿਆਂ ਦੇ ਪਰਚੇ ਦੇਣ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ ਜੀ, ਕੋਈ ਚੱਕਰ ਨਹੀਂ ਜੀ, ਸਾਨੂੰ ਮਾਰੇ ਇਸ ਗੱਲ ਦਾ ਕੋਈ ਡਰ ਨਹੀਂ ਗਾ।
ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ।
ਮੈਂ ਜੀ ਗੁਰਭੇਜ ਸਿੰਘ ਗੋਪਾਲਾ, ਸਪੋਰਟਸ ਸੈੱਲ ਦਾ ਚੇਅਰਮੈਨ ਪੰਜਾਬ।
ਇਹ ਧਰਨਾ ਕਾਹਦੀ ਗੱਲੋਂ ਲਾਇਆ ਗਿਆ ਜੀ?
ਇਹ ਜੀ ਇਹ ਮੁੰਡਾ 3 ਤਰੀਕ ਦਾ ਚੁੱਕਿਆ ਗਿਆ ਪਿੰਡੋਂ, ਪਿੰਡ Pahuwind, ਤੇ ਪੁਲਿਸ ਪ੍ਰਸ਼ਾਸਨ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਨੂੰ ਸਗੋਂ ਪੁੱਛਦੇ ਆ ਵੀ ਕੀ ਮਸਲਾ ਹੱਲ ਹੋਇਆ ਤੁਹਾਡਾ, ਤੇ ਪਰ ਕੋਈ ਮਸਲਾ ਹੱਲ ਨਹੀਂ। ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ, ਪਰ ਇਹ ਉਹਨਾਂ ਨੂੰ ਪੁੱਛਦੇ ਆ ਵੀ ਕੀ ਮਸਲਾ ਹੱਲ ਤੁਹਾਡਾ। ਇਹਨਾਂ ਨੇ ਫੋਟੋਆਂ ਵੀ ਦਿੱਤੀਆਂ ਹੋਈਆਂ ਕੈਮਰੇ 'ਚੋਂ ਕਢਾ ਕੇ, ਇਹਨਾਂ ਘਰ ਵਾਲਿਆਂ ਕਢਾ ਦਿੱਤੀਆਂ। ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 1 ਮਹੀਨਾ ਹੋ ਗਿਆ ਜੀ ਅੱਜ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦਿਵਾਉਣ ਦੀ ਮੰਗ ਕਰਦੇ ਵੀ ਚਲੋ ਉਹਨਾਂ ਵਿਚਾਰੇ ਗਰੀਬਾਂ ਦਾ ਬੱਚਾ ਮਿਲ ਜੇ ਉਹਨਾਂ ਨੂੰ, ਤੇ ਪ੍ਰਸ਼ਾਸਨ ਕਰੇ ਕਾਰਵਾਈ ਕਰੇ ਉਹਨਾਂ ਤੇ।
ਤੇ ਜਿਹੜੇ ਇਹ ਧਰਨਾ ਲਗਾਇਆ ਗਿਆ, ਲੋਕ ਖੱਜਲ ਖਰਾਬ ਹੋ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ, ਬੇਟਾ ਉਹਨਾਂ ਦਾ ਗਵਾਚਾ, ਉਹਨਾਂ ਦੇ ਫਿਰ ਖੱਜਲ ਖੁਆਰੀ ਤੇ ਪੰਜਾਬ ਪੁਲਿਸ ਹੀ ਕਰਵਾ ਰਹੀ ਆ। ਤੇ ਜੇ ਪਹਿਲਾਂ ਉਹਨਾਂ ਨੂੰ ਇਨਸਾਫ ਮਿਲਿਆ ਤੇ ਨਾ ਖੱਜਲ ਖਰਾਬ ਹੋਣ।
ਤੇ ਪੁਲਿਸ ਨੇ ਕੋਈ ਇਨਸਾਫ ਨਹੀਂ ਦਿੱਤਾ, ਇੱਕ ਮਹੀਨਾ ਹੋ ਚੁੱਕਾ।
ਨਾ ਕੋਈ ਇਨਸਾਫ ਨਹੀਂ ਦਿੱਤਾ, ਨਾ ਇੱਕ ਘਰ ਇੱਕ ਬੰਦਾ ਵੀ ਨਹੀਂ ਇਹਨਾਂ ਗ੍ਰਿਫਤਾਰ ਕੀਤਾ।
ਕੋਈ ਕੈਮਰੇ ਕੋਈ ਚੈੱਕ ਕੀਤੇ ਉਹਨਾਂ ਨੇ?
ਕੋਈ ਨਹੀਂ ਇਹਨਾਂ ਚੈੱਕ ਕੀਤਾ, ਉਹਨਾਂ ਘਰ ਆ ਚੈੱਕ ਕੀਤੇ ਆ ਸਿਰਫ, ਉਹ ਵੀ ਫੋਟੋਆਂ ਉਹਨਾਂ ਨੇ ਕਢਾ ਕੇ ਇਹਨਾਂ ਨੂੰ ਦਿੱਤੀਆਂ ਆ ਜੀ।
ਪ੍ਰਧਾਨ ਜੀ ਹੁਣਾਂ ਨਾਲ, ਸੁਭਾਅ ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਹੈ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਸਾਨੂੰ ਕੁਝ ਜਿਹੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ, ਠੀਕ ਹੈ, ਉਹ ਅਸੀਂ ਜਲਦੀ ਹੀ 2-4 ਦਿਨ ਦੇ ਵਿੱਚ ਵਿੱਚ ਹੀ ਜਿਹੜੇ ਵੀ ਕੋਈ ਬੰਦੇ ਇਹੋ ਜਿਹੇ ਸਾਨੂੰ ਕਰਕੇ ਰਾਉਂਡ ਅਪ ਉਹਨਾਂ ਨੂੰ, ਤੇ ਅਸੀਂ ਛੇਤੀ ਹੀ ਜਿਹੜਾ ਵਾ ਇਸ ਰਿਜ਼ਲਟ ਤੇ ਪਹੁੰਚਾਂਗੇ ਤੇ ਇਹਨਾਂ ਦਾ ਆਸ਼ਵਾਸਨ ਦਿੱਤਾ ਗਿਆ, ਅਸੀਂ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਆਧਾਰ ਕਾਰਡ ਚੈੱਕ ਕੀਤਾ।
ਹਾਂਜੀ।
ਜਦੋਂ ਬੱਚਾ ਗੁੰਮ ਹੋਇਆ ਉਸੇ ਵੇਲੇ ਜਿਹੜੇ ਆਲੇ ਦੁਆਲੇ ਦੇ ਸਾਰੇ ਕੈਮਰੇ ਆ ਉਹ ਚੈੱਕ ਕੀਤੇ ਆ।
ਹਾਂਜੀ।
ਮਤਲਬ ਜਿਹੜਾ ਰੋਡ ਤੇ ਗਿਆ ਆਪਣੇ ਸਾਰੇ ਰੋਡ ਤੇ ਚੈੱਕ ਕੀਤਾ, ਅੱਗੇ ਨਹੀਂ ਕਿਤੇ ਲੱਭਾ।
ਹਾਂਜੀ।